ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਪ੍ਰਚਾਰ ਦੇ ਲਈ ਕੁਝ ਹੀ ਸਮਾਂ ਬਾਕੀ ਹੈ ਤੇ ਹੁਣ ਸਾਰੀਆਂ ਹੀ ਪਾਰਟੀਆਂ ਆਪਣੇ ਪਾਰਟੀਆਂ ਦੇ ਲਈ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਯਾਨੀ ਕਿ ਉਮੀਦਵਾਰ ਆਪਣੀ ਪਾਰਟੀਆਂ ਦੇ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਹੀ ਲੁਧਿਆਣਾ ਦੇ ਵਿੱਚ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਨੇ ਇੱਕ ਵਾਰ ਮੁੜ ਤੋਂ ਰਾਜਾ ਵੜਿੰਗ ਤੇ ਸਵਾਲ ਖੜੇ ਕਰ ਦਿੱਤੇ ਨੇ। ਜੀ ਹਾਂ, ਉਹਨਾਂ ਨੇ ਰਾਜਾ ਵੜਿੰਗ ਨੂੰ ਗੱਲਾਂ-ਗੱਲਾਂ ਦੇ ਵਿੱਚ ਘੇਰਿਆ। ਉਹਨਾਂ ਕਿਹਾ ਕਿ ਉਹ ਅਤੇ ਉਸ ਦੀ ਪਤਨੀ ਦੋ ਦੋ ਕਰੋੜ ਦੀਆਂ ਗੱਡੀਆਂ ਵਿੱਚ ਘੁੰਮਦੇ ਨੇ ਤੇ ਲੱਖਾਂ ਦੀਆਂ ਘੜੀਆਂ ਲਾਉਂਦੇ ਨੇ ਉਦੋਂ ਜਦੋਂ ਪ੍ਰਚਾਰ ਲਈ ਜਾਂਦੇ ਨੇ ਅਤੇ ਇੰਸਟਾਗ੍ਰਾਮ ਤੇ ਆਪਣੀਆਂ ਰੀਲਾਂ ਪਾਉਂਦੇ ਨੇ। ਉਹਨਾਂ ਕਿਹਾ ਕਿ ਉਹ ਅਤੇ ਉਸ ਦੀ ਪਤਨੀ ਦੋ ਦੋ ਕਰੋੜ ਦੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ ਅਤੇ ਲੱਖਾਂ ਦੀਆਂ ਘੜੀਆਂ ਲਾਉਂਦੇ ਨੇ ਉੱਥੇ ਜਦੋਂ ਪ੍ਰਚਾਰ ਲਈ ਜਾਂਦੇ ਨੇ। ਉਹਨਾਂ ਨੇ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਰੀਲਾਂ ਬਾਰੇ ਵੀ ਜ਼ਿਕਰ ਕੀਤਾ। ਰਵਨੀਤ ਬਿੱਟੂ ਨੇ ਕਿਹਾ ਕਿ ਲੋਕ ਇਹਨਾਂ ਦੀ ਸਿਆਸਤ ਨੂੰ ਹੁਣ ਪੂਰੀ ਤਰ੍ਹਾਂ ਸਮਝ ਚੁੱਕੇ ਨੇ ਅਤੇ ਉਹ ਹੁਣ ਲੋਕਾਂ ਨੂੰ ਹੋਰ ਮੂਰਖ ਨਹੀਂ ਬਣਾ ਸਕਦੇ। ਉਹਨਾਂ ਕਿਹਾ ਕਿ ਇਹ ਪੈਂਤਰੇ ਪਹਿਲਾਂ ਚੱਲਦੇ ਸੀ, ਪਰ ਹੁਣ ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣ ਵਾਲੇ। ਇਸ ਤੋਂ ਇਲਾਵਾ ਰਵਨੀਤ ਬਿੱਟੂ ਰਾਜਾ ਵੜਿੰਗ ਨੂੰ ਹੋਰ ਗੱਲਾਂ ਤੇ ਵੀ ਘੇਰਦੇ ਹੋਏ ਦਿਖਾਈ ਦਿੱਤੇ।
ਗੱਲ ਇਹ ਆ ਵੀ ਐਸੇ ਡਰਾਮੇਬਾਜ਼ ਉਰੇ ਕੈਂਡੀਡੇਟ ਆਏ ਨੇ ਜਿਹੜੇ ਬਾਹਰੋਂ। ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵੀ ਉਹ ਵੀਡੀਓ ਦੇ ਵਿੱਚ ਇੱਕ ਨੌਜਵਾਨ, ਚੰਗੀ ਗੱਲ ਆ, ਮਤਲਬ ਇੱਥੋਂ ਪਤਾ ਲੱਗਦਾ ਵੀ ਕਿਵੇਂ ਲੋਕਾਂ ਨੂੰ ਇਹ ਇਹ ਕਿੰਨਾ ਲੋਕ ਸਮਝਦੇ ਆ ਵੀ ਇਹਨਾਂ ਨੂੰ ਕੋਈ ਸਮਝ ਹੀ ਨਹੀਂ, ਅਸੀਂ ਜਦ ਮਰਜ਼ੀ ਬੇਵਕੂਫ ਬਣਾ ਲਈਏ। ਉੱਥੇ ਸਾਰੇ ਮੀਡੀਆ ਵਾਲੇ ਸੱਦੇ ਹੋਏ, ਸਾਰੇ ਮੀਡੀਆ ਵਾਲੇ ਕਵਰੇਜ ਕਰ ਰਹੇ ਆ ਤੇ ਉਹਨੂੰ ਕਹਿ ਰਹੇ ਆ, ਅਚਾਨਕ ਮੈਂ ਇਹ ਗੱਲ ਸੁਣ ਕੇ ਇੰਸਟਾਗ੍ਰਾਮ ਤੇ ਪੜ੍ਹ ਕੇ ਮੈਂ ਆ ਗਿਆ ਤੇ ਇੱਕਦਮ ਅਚਾਨਕ ਮੈਂ ਘਰੇ ਆ ਗਿਆ। ਉਹ ਕੁਦਰਤੀ ਗੱਲ ਫੜੀ ਕਿਵੇਂ ਗਈ? ਕਿਉਂਕਿ ਸਾਰੇ ਤੁਹਾਡੇ ਚੋਂ ਮੀਡੀਆ ਚੈਨਲ ਨੇ ਜਿਹੜੇ ਉਹ ਉੱਥੇ ਪਹੁੰਚੇ ਹੋਏ ਸੀ ਤੇ ਉਹ ਤੇਲ ਚੋਣ ਦੀਆਂ ਕੱਲੀਆਂ ਕੱਲੀਆਂ ਜਿਹੜੀਆਂ ਵੀਡੀਓ ਆਏ, ਕੱਲੇ ਕੱਲੀ ਗੱਲ ਆ, ਉਹ ਆਪ ਪੁੱਛ ਕੇ ਵੀ ਦੱਸੋ ਜੀ ਕਿਵੇਂ ਤੁਹਾਨੂੰ ਲੱਗਿਆ। ਉਹ ਕਹਿੰਦੇ ਜੀ ਮੈਂ ਤਾਂ ਬਸ ਅਚਾਨਕ ਆ ਗਿਆ, ਇੰਸਟਾਗ੍ਰਾਮ ਤੇ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ। ਤੇ ਮੈਂ ਕਿਹਾ ਜੀ ਫਿਰ ਮੀਡੀਆ ਕਿੱਥੋਂ ਆ ਗਿਆ ਤੇ ਇਹ ਇੰਨੇ ਵੱਡੀ ਗੱਲ ਜਿਹੜੀ ਉਹ ਕਿੱਥੋਂ ਚੱਲ ਗਈ? ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁੜਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਏ, ਉਹਨਾਂ ਨੇ ਤੁਹਾਡੇ ਇਹ ਗੱਲ ਕਹੀ। ਦੇਖੋ, ਕੁੜਤੇ ਪਜਾਮੇ ਦੇ ਪੈਸੇ ਨਾ ਦੇਣੇ ਕੋਈ ਪਾਰਟੀ ਵਾਲਾ ਥੋੜੀ ਕੁਝ ਕਹਿ ਰਿਹਾ ਏ। ਇਹ ਤਾਂ ਤੁਹਾਡੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਮਸ਼ਹੂਰ ਟੇਲਰ ਨੇ, ਜਿਨ੍ਹਾਂ ਕੋਲ ਲੋਕ ਪ੍ਰਿੰਸ ਟੇਲਰ ਨੇ, ਉਹਨਾਂ ਦਾ ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ, ਉਹਨਾਂ ਨੂੰ ਗਾਲਾਂ ਕੱਢ ਰਹੇ ਹੋ ਵੀਡੀਓਆਂ ਤੇ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਰੇ ਤੋਂ ਲੈਣ ਦੀ। ਤੁਹਾਡੇ ਕੋਲ ਤਾਂ ਭਾਈ ਤੁਸੀਂ ਦੋ ਕਰੋੜ ਤੋਂ ਘੱਟ ਗੱਡੀ ਤੇ ਨਹੀਂ ਜਾ ਰਹੇ ਕਿ ਦੋ ਕਰੋੜ ਜੇ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਮੈਂ ਐਡਾ ਵੱਡਾ ਰਾਜਾ ਏ, ਜਿਹੜਾ ਕਿ ਅੱਜ ਕੱਲ੍ਹ ਰਾਜੇ ਖਤਮ ਹੋ ਚੁੱਕੇ ਆ, ਕੋਈ ਰਾਜਾ ਨਹੀਂ ਗਾ ਅੱਜ ਕੱਲ੍ਹ, ਅੱਜ ਕੱਲ੍ਹ ਗੱਲ ਆਮ ਆਦਮੀ ਦੀ ਆ। ਤੇ ਉਹ ਇੱਕ ਜੇ ਤੁਸੀਂ ਤੁਹਾਡੀ ਧਰਮ ਪਤਨੀ ਦੋ ਕਰੋੜ ਦੀ ਗੱਡੀ, ਤੁਸੀਂ ਦੋ ਕਰੋੜ ਚਾਲੀ ਲੱਖ ਦੀ ਗੱਡੀ 'ਚ, ਤੁਸੀਂ ਕਹਿੰਦੇ ਹੋ ਮੈਂ ਥੱਲੇ ਜਿਹੜੀਆਂ ਜਰਾਬਾਂ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ, ਮੈਨੂੰ ਸ਼ੌਕ ਆ, ਤੇ ਇਹ ਵੀ ਕਹਿੰਦੇ ਹੋ ਮੈਂ ਪੰਦਰਾਂ ਪੰਦਰਾਂ ਲੱਖ ਦੀਆਂ ਮੈਂ ਘੜੀਆਂ ਬੰਨ੍ਹਦਾ, ਤੇ ਝੂਠ ਬੋਲਣ ਦਾ ਉਹਨਾਂ ਨੇ ਠੇਕਾ ਲਿਆ। ਇਹ ਕਿਤੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਤੁਸੀਂ ਕਿਹਾ ਨਾ ਮੈਂ ਕਾਲੀ ਗੱਡੀ ਸ਼ੋਅ ਕੀਤੀ, ਮੈਂ ਪੀਲੀ ਗੱਡੀ ਸ਼ੋਅ ਕੀਤੀ, ਇਲੈਕਸ਼ਨ ਕਮਿਸ਼ਨ ਦਾ ਕੱਢ ਕੇ ਦੇਖ ਲਓ, ਪਿਛਲੀ ਇਲੈਕਸ਼ਨ ਦਾ ਵੀ, ਉਦੋਂ ਪਿਛਲੀ ਇਲੈਕਸ਼ਨ ਦਾ ਵੀ, ਕੀ ਉਹਨਾਂ ਨੇ ਦੋ ਕਰੋੜ ਗੱਡੀ ਦਾ ਜ਼ਿਕਰ ਕੀਤਾ ਕਿਤੇ? ਇੱਕ ਜਗ੍ਹਾ ਵੀ ਨਹੀਂ। ਤੇ ਦੂਜੀ ਗੱਲ, ਜਿਹੜੇ ਇਹ ਕਹਿੰਦੇ ਵੀ ਲੱਖਾਂ ਰੁਪਏ ਦੀਆਂ ਮੈਂ ਜਰਾਬਾਂ ਪਾਉਣਾ, ਹਜੇ ਉਹ ਨਹੀਂ ਤੁਸੀਂ ਦੇਖੀਆਂ, ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ?
ਤੇ ਉਹ ਕਹਿੰਦੇ ਕਿ ਕਹਿੰਦੇ ਅ, ਦਰਜੀ ਦੇ ਪੈਸੇ ਕਹਿੰਦੇ ਕਹਿੰਦੇ ਮੋਦੀ ਜੀ ਨੂੰ ਮੈਂ ਕਿਹਾ ਹੋਇਆ, ਉਹ ਦੇ ਦੇਣਗੇ, ਇਦਾਂ ਦੀ ਗੱਲ ਕਹਿ ਰਹੇ ਸੀ।
ਜੇ ਤੁਹਾਡੇ ਕੋਲ ਲੱਖਾਂ ਰੁਪਈਆ
ਕਹਿੰਦੇ ਮੇਰੇ ਪੈਸੇ ਉਹਨਾਂ ਨੇ ਦੇਣੇ ਆ, ਇਦਾਂ ਕਹਿ ਰਹੇ ਸੀ ਇੰਟਰਵਿਊ 'ਚ।
ਕਿਉਂ? ਚਲੋ
ਮੋਦੀ ਜੀ ਤੋਂ ਲੈਣੇ, ਰਵਨੀਤ ਜੀ ਜਿੱਤ ਕੇ ਦੇ ਦੇਣਗੇ।
ਇਹ ਕਿਸੇ ਨੂੰ ਕਿਹਾ ਸੀ ਬੇਸ਼ਰਮ ਨੂੰ ਵੀ ਦਾਲ ਦਾ, ਉਹ ਕਹਿੰਦਾ ਜੀ ਮੈਂ ਤਾਂ ਚੱਟ ਥੱਲਿਓਂ ਚੱਟ ਚੱਟੀ ਖਾਨਾ ਏ।
ਦਾਲ ਡੁੱਲ ਗਈ, ਕਹਿੰਦੇ ਅਸੀਂ ਚੁੱਕ ਚੁੱਕ ਕੇ ਖਾਂਦੇ
ਹਾਂ, ਇਹੀ ਹੁੰਦਾ ਨਾ ਬੇਸ਼ਰਮਾਂ ਦੀ ਲੱਗੀ ਦਾਲ, ਜਿਵੇਂ ਕਿਹਾ, ਉਹ ਕਹਿੰਦੇ ਜੀ ਅਸੀਂ ਤਾਂ ਚੱਟ ਚੱਟੀ ਖਾਂਦੇ ਆ। ਉਹ ਗੱਲ ਆ, ਮੋਦੀ ਜੀ ਦੇਣਗੇ।
ਰਾਜਾ ਹੀ ਕਹਿੰਦੇ ਲੇਕਿਨ ਨਾ ਮੈਨੂੰ ਬਿੱਟੂ ਜੀ ਇੰਨਾ ਫੋਲੋ ਕਰ ਰਹੇ ਆ, ਮੈਨੂੰ ਤਾਂ ਬੜਾ ਹੀ ਸਵਾਦ ਆ ਰਿਹਾ ਦੇਖ ਕੇ।
ਨਹੀਂ, ਸਵਾਦ ਤਾਂ
ਕਹਿੰਦੇ ਤਿੰਨ ਅ, ਤਿੰਨ ਵਾਰੀ ਦੇ
ਵੀ
ਸਵਾਦ ਤਾਂ
ਐਮਪੀ ਆ ਕਹਿੰਦੇ।
ਮੇਰਾ ਕੱਲੀ ਕੱਲੀ ਚੀਜ਼ ਤੇ ਧਿਆਨ ਰੱਖਿਆ ਜਾ ਰਿਹਾ।
ਨਹੀਂ ਬਈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੁਸੀਂ, ਤੁਸੀਂ ਕਿਤੇ ਕਿਤੇ ਇੱਕ ਆਮ ਚੀਜ਼ ਹੋ? ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਆਮ ਆਦਮੀ ਦੀਆਂ ਵੀ ਮੈਂ ਤਾਂ ਬਿਲਕੁਲ ਮਾਮੂਲੀ ਘਰ ਚੋਂ, ਮੇਰੇ ਤਾਂ ਭਰਾ ਪਰਿਵਾਰ ਚੋਂ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੈਂ ਤਾਂ ਸਿਆਸਤ ਜਿਹੜੀ ਆ ਉਹ ਹੈ ਹੀ ਆਪਣੇ ਆਪ ਆ ਗਿਆ।
ਹੂੰ।
ਮੈਨੂੰ ਇਹ ਦੱਸੋ ਕਿ ਐਡੇ ਐਡੀ ਵੱਡੀਆਂ ਗੱਡੀਆਂ ਜਾਂ ਤੁਹਾਡੇ ਸੁਖਬੀਰ ਸਿੰਘ ਬਾਦਲ ਕੋਲ ਆ ਜਾਂ ਵੜਿੰਗ ਸਾਹਿਬ ਕੋਲ ਆ, ਤੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸ ਤਾਂ ਦੋ ਨਾ, ਸਾਰੇ ਲੈ ਲੈਣਗੇ। ਇੰਨਾ ਇੰਨਾ ਪ੍ਰੋਫਿਟ ਕਿਸ ਕਿਹੜੇ ਚ ਹੁੰਦਾ? ਇਹ ਉਹੀ
ਉਹ ਕਹਿੰਦੇ ਉਹ
ਤੁਸੀਂ ਕਹਿੰਦੇ
ਹੁੰਦਾ ਵੀ ਆਲੂ
ਉਹ
ਹੋ ਕਿ ਉਹ ਬਾਹਰੋਂ
ਕੱਢੋ ਸੋਨਾ ਬਣੇ।
ਪਰ ਉਹ ਕਹਿੰਦੇ ਮੈਂ ਜੱਦੀ ਪੁਸ਼ਤੀ ਰਈਸ ਹਾਂ, ਮੈਂ ਜੱਦੀ ਪੁਸ਼ਤੀ ਰਾਜਾ ਵਾਂ, ਵੀ ਮੇਰੇ ਕੋਲ ਪਹਿਲੇ ਤੋਂ ਪ੍ਰਾਪਰਟੀ ਹੈ।
ਉਹ ਪੁੱਛੋ, ਉਹ ਮੈਂ ਇਹੀ ਤਾਂ ਕਹਿਣਾ ਵੀ ਰਾਜੇ ਤਾਂ ਖਤਮ ਹੋ ਗਏ, ਜੱਦੀ ਪੁਸ਼ਤੀ ਪ੍ਰਾਪਰਟੀ ਰੱਬ ਸਭ ਨੂੰ ਦੇਵੇ, ਉਹ ਚੰਗੀ ਗੱਲ ਆ, ਪਰ ਇਹੋ ਜਿਹੀ ਕਿਹੜੀ ਖੇਤੀ ਆ ਜਿਹਦੇ ਵਿੱਚੋਂ ਇੰਨੀ ਕਮਾਈ ਹੋ ਜਾਂਦੀ ਆ ਵੀ ਉਹਦੀਆਂ ਉਹਨਾਂ ਕੋਲ ਉਹ ਦੋ ਗੱਡੀਆਂ ਨੇ, ਜੇ ਦੋ ਕਰੋੜ ਰੁਪਏ ਦੀ ਗੱਡੀ ਦੀ ਕਿਸ਼ਤ ਪੰਜਾਹ ਹਜ਼ਾਰ ਜਿਹੜੀ ਆ ਉਹ ਪੰਜਾਹ ਲੱਖ ਵਾਲੀ ਗੱਡੀ ਦੀ ਆ, ਤੇ ਇਹਨਾਂ ਦੀਆਂ ਜੇ ਕਿਸ਼ਤਾਂ ਹੀ ਲਾ ਲਓ ਪੰਜ ਲੱਖ ਰੁਪਈਆ ਮਹੀਨਾ ਬਣਨਗੀਆਂ। ਉਹ ਕਿਹੜੀ ਇਹੋ ਜਿਹੀ ਚੀਜ਼ ਆ ਜਿੱਥੋਂ ਪੰਜ ਲੱਖ, ਕਿਹੜੀ ਫੈਕਟਰੀਆਂ ਚੱਲਦੀਆਂ ਏ, ਕਿਹੜੇ ਇਹੋ ਜਿਹੇ ਕਾਰੋਬਾਰ ਬਾਰੇ ਲੋਕਾਂ ਨੂੰ ਵੀ ਦੱਸ ਦਿਓ ਯਾਰ, ਲੋਕਾਂ ਨੂੰ ਵੀ ਅਮੀਰ ਬਣਾ ਦਿਓ ਐਂ।
ਤੁਸੀਂ ਤੁਸੀਂ ਕਹਿੰਦੇ ਹੋ ਰਾਜਾ ਵੜਿੰਗ ਬਾਹਰੋਂ ਆਏ ਆ, ਪਰ ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ ਕਹਿੰਦੇ ਡੇਢ ਘੰਟੇ ਦਾ ਸਫ਼ਰ ਹੈ, ਕਹਿੰਦੇ ਜਦੋਂ ਮਰਜ਼ੀ ਮੈਂ ਲੁਧਿਆਣੇ ਆ ਸਕਦਾ, ਕਿੱਦਾਂ ਪੈਸੇ?
ਉਹ ਬਈ ਮੰਨ ਗਏ ਨਾ, ਮੰਨ ਤਾਂ ਗਏ ਨਾ ਬਾਹਰੋਂ ਆ ਮੈਂ।
ਕਹਿੰਦੇ ਵਿਕਾਸ ਹੀ ਕਰਨਾ ਲੁਧਿਆਣੇ ਦਾ, ਇੱਥੇ ਆ ਕੇ ਕਰ।
ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨਹੀਂਗੀ, ਤੁਸੀਂ ਕਰਨ ਕੀ ਆਏ ਹੋ? ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ, ਉੱਥੇ ਇਲੈਕਸ਼ਨ ਲੜਦੇ। ਬਠਿੰਡੇ ਬਠਿੰਡੇ ਇੱਥੇ ਆਸ਼ੂ ਜੀ ਲੜਦੇ, ਇੱਥੇ ਡਾਵਰ ਸਾਹਿਬ ਲੜਦੇ, ਇੱਥੇ ਪਾਂਡੇ ਸਾਹਿਬ ਲੜਦੇ, ਤੇ ਤੁਸੀਂ ਅੱਗੇ ਬੜਾ ਕਹਿੰਦੇ ਸੀ, ਇਹ ਬੜੇ ਹੋਕੇ ਦਿੱਤੇ ਸੀ ਵੀ ਅਸੀਂ ਜੀ ਕੋਠੀ ਲੈ ਲਈ, ਬੜਾ ਸਾਡੇ ਕੋਲ ਪੈਸਾ, ਲਿਆਓ ਤਾਂ ਕਾਗਜ਼ ਕਿੱਥੇ ਆ? ਤੁਹਾਡਾ ਪੀਸੀ ਸੀਐਲਪੀ ਪ੍ਰਧਾਨ ਕਹਿੰਦਾ ਸੀ, ਯਾਦ ਆ ਨਾ, ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈ ਲਈ ਕੋਠੀ, ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ? ਕੱਲ ਨੂੰ ਕੰਪੇਨ ਖਤਮ ਹੋ ਜਾਣੀ ਆ, ਲੱਭੇ ਪ੍ਰਤਾਪ ਬਾਜਵਾ ਜੀ? ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਇੱਕ ਇਹ ਜਦੋਂ ਇਲੈਕਸ਼ਨਾਂ 'ਚ ਨਹੀਂ ਉਰੇ ਰਹੇ ਤੇ ਬਾਅਦ 'ਚ ਕੀ ਰਹਿਣਗੇ ਉਰੇ? ਇਸ ਕਰਕੇ ਐਵੇਂ ਜ਼ਿਆਦਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਦੋ ਬੱਚਿਆਂ ਦੀ ਜਾਨ ਲਈ ਆ, ਉਹਦਾ ਕੋਈ ਜਵਾਬ ਨਹੀਂ ਇਹਨਾਂ ਕੋਲ, ਉਹ ਪੁੱਛੋ ਤੁਸੀਂ।
ਵੀ ਜਿਹੜਾ ਕਰਨ ਕਟਾਰੀਆ ਏ, ਉਹ ਤੋਂ ਇੱਕ ਕਰੋੜ ਬਾਈ ਲੱਖ, ਇੱਕ ਕਰੋੜ ਬਾਈ ਲੱਖ ਦੀ ਉਹ ਗੱਡੀ ਆ ਤੁਹਾਡੇ ਕੋਲ, ਤੁਸੀਂ ਕਿਹਾ ਪਹਿਲਾਂ ਇਹ ਉਹਦੇ ਪੈਸਿਆਂ ਨਾਲ, ਜਿਹਦੇ ਦੋ ਬੱਚੇ, ਇੱਕ ਤਿੰਨ ਸਾਲ ਦਾ, ਇੱਕ ਸੱਤ ਸਾਲ ਦਾ, ਬਾਪ ਨੇ ਗੋਲੀਆਂ ਮਾਰ ਕੇ ਆਪਣੇ ਬੱਚੇ ਆਪ ਮਾਰੇ ਆ। ਇਹ ਇਹ ਇਸ ਤੇ ਕਰਕੇ, ਇਹਦੇ ਸਾਲੇ ਕਰਕੇ, ਉਹਦਾ ਜਵਾਬ ਕਿਉਂ ਨਹੀਂ ਗਾ ਅੱਜ ਤੱਕ ਇੱਕ ਵੀ? ਉਹਦੇ ਬਾਰੇ ਤੁਸੀਂ ਤੁਹਾਡੇ ਮੂਹਰੇ ਗੱਲ, ਤੁਸੀਂ ਸਵਾਲ ਕਰੋ ਵੀ ਦੱਸੋ ਉਹ ਐਫ ਆਈ ਆਰ ਉਹ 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 ਮਾਂ ਨੇ ਲਿਖਾਈ ਕਿ ਨਹੀਂ ਬੱਚਿਆਂ ਦੀ ਨੇ, ਉਸ ਭਰਾ ਨੇ ਲਿਖਾਈ ਕਿ ਨਹੀਂ? ਤੇ ਇਸ ਕਰਕੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ, ਕਤਲ ਕਰ ਸਕਦੇ ਹੋ। ਲੁਧਿਆਣੇ 'ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ, ਇਲੈਕਸ਼ਨਾਂ 'ਚ ਹਰ ਘਰ ਘਰ ਜਾਂਦੇ ਹੋ, ਕਿੰਨਿਆਂ ਤੋਂ ਪੈਸੇ ਲੈ ਕੇ ਕੱਲ ਨੂੰ ਤੁਸੀਂ ਲੋਕਾਂ ਦਾ ਇਹ ਕਤਲ ਕਰਵਾਓਗੇ, ਸੁਸਾਈਡ ਕਰਵਾਓਗੇ ਲੋਕਾਂ ਦੀ, ਕੀ ਜ਼ਿੰਮੇਵਾਰੀ ਆ?
ਕੱਲ ਕੇਜਰੀਵਾਲ ਸਾਹਿਬ ਵੀ ਪਹੁੰਚੇ ਨੇ ਲੁਧਿਆਣੇ, ਕੀ ਲੱਗਦਾ ਕੋਈ ਅਸਰ ਪਊਗਾ?
ਉਹ ਜੇਲ੍ਹ ਚੋਂ ਆਏ ਆ ਤੇ ਲੋਕ ਵਿਸ਼ਵਾਸ, ਦੋ ਤਰੀਕ ਨੂੰ ਜੇਲ੍ਹ 'ਚ ਉਹਨਾਂ ਨੇ ਚਲੇ ਜਾਣਾ। ਅੱਜ ਅੱਜ ਹੀ ਸੁਪਰੀਮ ਕੋਰਟ ਨੇ ਉਹਨਾਂ ਨੇ ਹੋਰ ਹਫਤਾ ਮੰਗਿਆ ਸੀ, ਉਹਨਾਂ ਨੇ ਨਾ ਕਰਤੀ ਵੀ ਐਸੇ ਦਸ ਨੰਬਰੀ ਨੂੰ। ਉਹਦਾ ਕੀ, ਜਿਹੜੇ ਮੁੱਖ ਮੰਤਰੀ ਨੂੰ ਉਹਦੀਆਂ ਫਾਈਲਾਂ ਸਾਈਨ ਕਰਨ ਤੋਂ ਮਨਾ ਕਰਤਾ, ਉਹਨੂੰ ਦਫ਼ਤਰ ਜਾਣੋਂ ਮਨਾ ਕਰਤਾ, ਫਿਰ ਤੁਸੀਂ ਆਪ ਦੱਸੋ ਉਹਦੇ ਉੱਤੇ ਕੌਣ ਵਿਸ਼ਵਾਸ ਕਰੂਗਾ? ਇਸ ਕਰਕੇ ਇਹ ਲੋਕ ਨੇ ਜਿਹੜੇ, ਇਹ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ। ਤੇ ਇੱਧਰ ਸਾਡੇ ਵੱਲ ਦੇਖੋ, ਜਿੱਦਣ ਪ੍ਰਧਾਨ ਮੰਤਰੀ ਆਏ, ਇਹ ਦਾਮਨ ਹੀ ਆ ਨਾ ਸਾਫ਼। ਪ੍ਰਧਾਨ ਮੰਤਰੀ ਜੀ ਕਿਸੇ ਨੂੰ ਆਪਣਾ ਮਿੱਤਰ ਕਹਿ ਦੇਣ ਤਾਂ ਕਿੱਡਾ ਬੜਾ ਮਾਣ ਦੀ ਗੱਲ ਆ।
ਪਰ ਕਹਿੰਦੇ ਉਹ ਪ੍ਰਧਾਨ ਮੰਤਰੀ ਜੀ ਨੂੰ ਪਤਾ ਹੈ ਕਿ ਲੁਧਿਆਣੇ ਦੀ ਸੀਟ ਨਹੀਂ ਜਿੱਤਣੀ, ਇਸ ਕਰਕੇ ਲੁਧਿਆਣੇ ਕੰਪੇਨਿੰਗ ਕਰਨ ਨਹੀਂ ਆਏ ਉਹ।
ਜੇ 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 ਅਮਿਤ ਸ਼ਾਹ ਜੀ ਜੇ ਅਮਿਤ ਸ਼ਾਹ ਜੀ ਉਹ ਆਏ ਇੱਕੋ ਇੱਕੋ ਜਗ੍ਹਾ ਲੁਧਿਆਣੇ 'ਚ, ਤੇ ਉਹਨਾਂ ਨੇ ਇਹ ਕਿਹਾ ਵੀ ਇਹ ਮੇਰਾ ਸਭ ਤੋਂ ਜ਼ਿਆਦਾ ਨੇੜੇ ਕਰੀਬੀ ਮੇਰਾ ਇਹ ਆ। ਤੇ ਅੱਜ ਸਾਡੇ ਫਾਈਨਾਂਸ ਮਿਨਿਸਟਰ ਨੇ ਜਿਹੜੇ ਸੀਤਾਰਮਨ ਜੀ, ਉਹ ਆ ਰਹੇ ਆ। ਕੱਲ ਨੂੰ ਪਿਊਸ਼ ਗੋਇਲ ਜੀ ਸਾਡੇ ਆ ਰਹੇ ਆ। ਪਰਸੋਂ ਨੂੰ ਜਦੋਂ ਕੰਪੇਨ ਅਖੀਰ ਸਿਖਰਾਂ ਤੇ ਬੰਦ ਹੋਣੀ ਆ, ਤੇ ਸਭ ਦੇ ਬਾਬਾ ਯੋਗੀ ਜੀ ਆ ਰਹੇ ਆ। ਖਲਬਲੀ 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 ਮੱਚੇਗੀ ਲੁਧਿਆਣੇ।
Subscribe to One India channel and never miss an update.